ਹਾਲਾਂਕਿ ਪੰਜਾਬ ਸਰਕਾਰ ਨੇ ਕਈ ਵਾਰ ਕਿਹਾ ਕਿ ਉਹ ਧਰਮ ਦੀ ਸਿਆਸਤ ਨਹੀਂ ਕਰਦੇ, ਪਰ ਪੰਥਕ ਹਲਕਾ ਹੈ ਤੇ ਉਸ ਵਾਸਤੇ ਪੰਥਕ ਲੋਕਾਂ ਨੂੰ ਹਲੂਣਨ ਵਾਸਤੇ ਕੁਝ ਗੱਲਾਂ ਕਹਿਣੀਆਂ ਪੈਂਦੀਆਂ ਨੇ। ਔਰ ਮੁੱਖ ਮੰਤਰੀ ਭਗਵੰਤ ਮਾਨ ਨੇ ਚੇਤਾ ਵੀ ਕਰਾਇਆ, ਜਿੱਥੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਕੀਤਿਆਂ ਦਾ ਹਿਸਾਬ ਲੋਕਾਂ ਨੂੰ ਦਿੱਤਾ, ਉੱਥੇ ਹੀ ਕਾਂਗਰਸ ਬਾਰੇ ਗੱਲ ਕਰਦਿਆਂ ਉਹਨਾਂ ਨੇ ਇਹ ਯਾਦ ਕਰਾ ਦਿੱਤਾ ਕਿ ਕਾਂਗਰਸ ਵਾਲੇ ਵੀ ਕੋਈ ਘੱਟ ਨਹੀਂ, ਇਹਨਾਂ ਨੇ ਟੈਂਕ ਚੜ੍ਹਾ ਦਿੱਤੇ ਸੀ। ਇੱਥੇ ਜ਼ਿਕਰ ਕਰਦੇ ਆ ਕਿ ਕਿਵੇਂ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਫੌਜੀ ਹਮਲਾ ਹੁੰਦਾ ਹੈ, ਟੈਂਕ ਚੜ੍ਹਾਏ ਜਾਂਦੇ ਨੇ, ਸ੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ ਜਾਂਦਾ ਹੈ। ਉਸ ਆਪਰੇਸ਼ਨ ਬਲੂ ਸਟਾਰ ਦਾ ਜ਼ਿਕਰ ਮੁੱਖ ਮੰਤਰੀ ਭਗਵੰਤ ਮਾਨ ਕਰਦੇ ਨਜ਼ਰ ਆ ਰਹੇ ਨੇ ਇਸ ਭਾਸ਼ਣ ਦੇ ਵਿੱਚ। ਦਰਅਸਲ ਲੰਘੇ ਦਿਨੀ ਤਰਨਤਾਰਨ ਦੇ ਵਿੱਚ ਇੱਕ ਰੋਡ ਸ਼ੋਅ ਕੀਤਾ ਗਿਆ। ਉਸ ਰੋਡ ਸ਼ੋਅ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਮੌਜੂਦ ਸੀ, ਹਰਮੀਤ ਸਿੰਘ ਸੰਧੂ ਮੌਜੂਦ ਸਨ ਔਰ ਨਾਲ ਮਨੀਸ਼ ਸਿਸੋਦੀਆ ਉਸ ਰੋਡ ਸ਼ੋਅ ਦੇ ਵਿੱਚ ਸ਼ਾਮਿਲ ਰਹੇ। ਮਨੀਸ਼ ਸਿਸੋਦੀਆ ਲਗਾਤਾਰ ਰੋਡ ਸ਼ੋਜ਼ ਦਾ ਹਿੱਸਾ ਤਾਂ ਬਣ ਰਹੇ ਨੇ, ਪਰ ਨਾਲੋਂ ਨਾਲ ਹੁਣ ਇਸ ਰੋਡ ਸ਼ੋਅ ਦੇ ਵਿੱਚ ਸਿੱਧੇ ਨਿਸ਼ਾਨੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਮੁੱਖ ਮੰਤਰੀ ਨੇ ਸਾਧੇ, ਉੱਥੇ ਹੀ ਕਾਂਗਰਸ ਦੇ ਉੱਤੇ ਵੀ ਨਿਸ਼ਾਨੇ ਸਾਧੇ ਔਰ ਯਾਦ ਕਰਵਾਇਆ ਉੱਨੀ ਸੌ ਚੁਰਾਸੀ ਦੇ ਵਿੱਚ ਕੀ ਹੋਇਆ ਸੀ। ਪੰਥਕ ਲੋਕਾਂ ਨੂੰ, ਪੰਥਕ ਵੋਟਰਾਂ ਨੂੰ ਪੰਥਕ ਪੱਧਰ ਦੇ ਉੱਤੇ ਗੁਹਾਰ ਲਾਉਂਦੇ ਨਜ਼ਰ ਆਏ ਮੁੱਖ ਮੰਤਰੀ। ਕੀ ਬੋਲੇ ਨੇ, ਆਓ ਸੁਣਦੇ ਹਾਂ।
ਵੀਰੋ, ਗਿਆਰਾਂ ਤਰੀਕ ਨੂੰ ਬਾਈ ਇਲੈਕਸ਼ਨ ਹੈ। ਤੁਸੀਂ ਪਹਿਲਾਂ ਵੀ ਬਹੁਤ ਸਾਰਾ ਮਾਨ ਸਤਿਕਾਰ ਦਿੱਤਾ ਸੀ। ਕੋਈ ਗੱਲ ਨਹੀਂ, ਕੋਈ ਕੋਈ ਗੱਲ ਨਹੀਂ। ਬਹੁਤ ਸਾਰਾ ਮਾਨ ਸਤਿਕਾਰ ਤੁਸੀਂ ਪਹਿਲਾਂ ਵੀ ਦਿੱਤਾ ਹੈ, ਇਸ ਵਾਰ ਵੀ ਇਹੀ ਉਮੀਦ ਕਰਦੇ ਹਾਂ। ਜਿਸ ਤਰ੍ਹਾਂ ਭੈਣ ਕਹਿ ਕੇ ਗਈ ਹੈ, ਨੌਕਰੀਆਂ ਮਿਲੀਆਂ ਨੇ। ਬਹੁਤ ਸਾਰੇ ਪਿੰਡਾਂ 'ਚ ਮੈਨੂੰ ਮੁੰਡੇ ਮਿਲੇ ਨੇ, ਕੋਈ ਕਹਿੰਦਾ ਮੈਂ ਸਬ ਇੰਸਪੈਕਟਰ ਬਣ ਗਿਆ ਜੀ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ। ਕੋਈ ਕਹਿੰਦਾ ਜੀ ਮੈਨੂੰ ਨੌਕਰੀ ਮਿਲ ਗਈ। ਕੋਈ ਪਿੰਡ ਵਾਲੇ ਕਹਿੰਦੇ ਸਾਡੇ ਗਰਾਊਂਡ ਵਾਸਤੇ ਪੈਸੇ ਆ ਗਏ ਜੀ। ਕੋਈ ਪਿੰਡ ਵਾਲੇ ਕਹਿੰਦੇ ਸਾਡੀ ਸੜਕ ਚੌੜੀ ਹੋਣ ਲੱਗ ਗਈ। ਕੋਈ ਪੰਡੋਰੀ ਰਣ ਸਿੰਘ ਵਾਲੇ ਕਹਿੰਦੇ ਵੀ ਸਾਡੇ ਸੂਏ ਤੋਂ ਸਿੱਧੀ ਅੰਮ੍ਰਿਤਸਰ ਵਾਲੀ ਸੜਕ ਨੂੰ ਜਿਹੜਾ ਕੰਮ ਚੱਲ ਪਿਆ। ਪੰਜਾਬ ਦਾ ਹੁਣ ਰੰਗਲੇ ਪੰਜਾਬ ਦਾ ਚਿਹਰਾ ਥੋੜਾ ਥੋੜਾ ਦਿਖਣ ਲੱਗ ਗਿਆ। ਦੋ ਤਿੰਨ ਸਾਲ ਲੱਗ ਗਏ ਇਹਨਾਂ ਦਾ ਜਿਹੜਾ ਗੰਦ ਪਾਇਆ ਹੋਇਆ ਸੀ ਉਹਨੂੰ ਸਾਫ਼ ਕਰਨ ਨੂੰ, ਤੇ ਹੁਣ ਇਸ ਗੱਡੀ ਦੀ, ਵਿਕਾਸ ਵਾਲੀ ਗੱਡੀ ਦੀ ਸਪੀਡ ਆਪਾਂ ਹੌਲੀ ਨਹੀਂ ਹੋਣ ਦੇਣੀ। ਢੰਡ ਪਿੰਡ ਨੇ ਪਹਿਲਾਂ ਵੀ ਬਹੁਤ ਸਾਰਾ ਸਾਥ ਦਿੱਤਾ ਹੈ, ਹੁਣ ਵੀ ਗਿਆਰਾਂ ਤਰੀਕ ਨੂੰ ਇਹੀ ਉਮੀਦ ਕਰਦੇ ਹਾਂ ਕਿ ਆਓ ਇਕੱਠੇ ਹੋ ਕੇ ਆਪਾਂ ਪੰਜਾਬ ਨੂੰ, ਤਰਨ ਤਾਰਨ ਇਲਾਕੇ ਨੂੰ ਤਰੱਕੀਆਂ ਵੱਲ ਲੈ ਕੇ ਚੱਲੀਏ। ਵਧੀਆ ਸਕੂਲ ਬਣਨ, ਬੱਚੇ ਸਾਡੇ ਪੜ੍ਹਨ, ਅਫਸਰ ਬਣਨ, ਅਫਸਰ ਬਣਨਗੇ, ਘਰਾਂ ਦੀਆਂ ਗਰੀਬੀਆਂ ਚੱਕਣਗੇ। ਚਲੋ, ਨਹੀਂ ਤਾਂ ਸਾਡੇ ਬੱਚਿਆਂ ਵਾਸਤੇ ਇਹਨਾਂ ਨੇ ਸਕੂਲ ਜਾਣ ਬੁੱਝ ਕੇ ਬਣਾਏ ਨਹੀਂ ਵੀ ਜੇ ਪੜ੍ਹ ਲਿਖ ਕੇ ਫਿਰ ਸੋਚਣ ਲੱਗ ਜਾਣਗੇ, ਜੇ ਸੋਚਣ ਲੱਗ ਗਏ ਸਾਨੂੰ ਵੋਟ ਨਹੀਂ ਪਾਉਣੀ ਕਿਸੇ ਨੇ। ਇਹ ਇੱਥੇ ਹੀ ਸਾਨੂੰ ਗਰੀਬੀਆਂ 'ਚ ਹੀ ਗੋਲ ਗੰਧਾਰਿਆਂ 'ਚ ਪਾਈ ਫਿਰੇ ਨੇ।
ਮਾਵਾਂ ਭੈਣਾਂ ਬੜੀ ਭਾਰੀ ਗਿਣਤੀ ਚ ਆਈਆਂ ਨੇ। ਤੁਹਾਡਾ ਆਉਣਾ ਸਾਡੇ ਲਈ ਇਹ ਸੰਕੇਤ ਹੈ ਕਿ ਜੇ ਤੁਹਾਡੇ ਬਿਨਾਂ ਘਰ ਨਹੀਂ ਚੱਲ ਸਕਦੇ, ਤੁਹਾਡੇ ਬਿਨਾਂ ਚੁੱਲ੍ਹੇ ਨਹੀਂ ਚੱਲ ਸਕਦੇ, ਤਾਂ ਤੁਹਾਡੇ ਬਿਨਾਂ ਦੇਸ਼ ਵੀ ਨਹੀਂ ਚੱਲ ਸਕਦਾ, ਕਿਉਂਕਿ ਚੁੱਲ੍ਹਿਆਂ ਦਾ ਤੁਹਾਨੂੰ ਪਤਾ ਹੈ ਕਿ ਕਿਵੇਂ ਚੁੱਲ੍ਹਾ ਚਲਾਉਣਾ ਅੱਜ ਦੀ ਅੱਜ ਦੇ ਮਹਿੰਗਾਈ ਦੇ ਜ਼ਮਾਨੇ 'ਚ ਔਖਾ ਹੋਇਆ ਪਿਆ। ਨੌਜਵਾਨਾਂ ਨੂੰ ਨੌਕਰੀਆਂ ਮਿਲਣਗੀਆਂ, ਹਸਪਤਾਲ ਬਣ ਰਹੇ ਨੇ ਨਵੇਂ, ਸਕੂਲਾਂ ਦਾ ਰਿਜ਼ਲਟ ਬਹੁਤ ਵਧੀਆ ਆਉਣ ਲੱਗ ਗਏ, ਸਰਕਾਰੀ ਸਕੂਲਾਂ ਦੇ ਰਿਜ਼ਲਟ ਪ੍ਰਾਈਵੇਟ ਤੋਂ ਵਧੀਆ ਆਉਣ ਲੱਗ ਗਏ। ਬਿਜਲੀ ਘਰਾਂ ਵਾਲੀ ਤੁਹਾਨੂੰ ਫ੍ਰੀ ਮਿਲਦੀ ਹੈ, ਖੇਤਾਂ ਵਾਲੀ ਫ੍ਰੀ ਵੀ ਹੈ ਤੇ ਨਾਲੇ ਦਿਨੇ ਵੀ ਆਉਂਦੀ ਹੈ। ਦਿਨੇ ਆਉਂਦੀ ਹੈ ਨਾ, ਹੁਣ ਤਾਂ ਨਹੀਂ ਰਾਤਾਂ ਨੂੰ ਸੱਪਾਂ ਦੀਆਂ ਸਿਰੀਆਂ ਮਿੱਧਣ ਦੀ ਲੋੜ, ਰਾਤਾਂ ਨੂੰ ਖੇਤਾਂ ਜਾਣ ਦੀ ਲੋੜ ਹੀ ਨਹੀਂ ਪੈਂਦੀ, ਦਿਨੇ ਹੀ ਬਿਜਲੀ ਇੰਨੀ ਆਉਂਦੀ ਹੈ। ਕੱਸੀਆਂ ਦਾ ਪਾਣੀ ਵੀ ਆ ਗਿਆ, ਖਾਲਿਆਂ ਦਾ ਪਾਣੀ ਆ ਗਿਆ। ਇਹ ਚੀਜ਼ਾਂ ਉਹੀ ਕਰ ਸਕਦਾ ਜਿਹਨੇ ਇਹ ਚੀਜ਼ਾਂ ਦੇਖੀਆਂ ਹੋਣ, ਹੰਢਾਈਆਂ ਹੋਣ। ਅਸੀਂ ਨੱਕੇ ਵੱਢੇ ਹੋਏ ਆ ਜੀ, ਅਸੀਂ ਰਾਤਾਂ ਨੂੰ ਇੰਜਣਾਂ ਦੇ ਸਲੈਂਸਰ ਮੂਹਰੇ ਮੱਛਰਦਾਨੀਆਂ ਲਾ ਕੇ ਸੁੱਤੇ ਹੋਏ ਆ ਜੀ। ਸਾਨੂੰ ਪਤਾ ਜੀ ਇਹਨਾਂ ਚੀਜ਼ਾਂ ਦਾ। ਇਹਨਾਂ ਨੂੰ ਕੀ ਪਤਾ ਹੈ? ਇਹ ਪਹਾੜਾਂ ਦੇ ਸਕੂਲਾਂ 'ਚ ਪੜ੍ਹੇ ਆ, ਇਹ ਤਾਂ ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਆ। ਇਹਨਾਂ ਦੇ ਘਰਾਂ 'ਚ ਸੋਨੇ ਦੇ ਟੂਟੀਆਂ ਲੱਗੇ ਨੇ ਜਿਹਨਾਂ 'ਚੋਂ ਪਾਣੀ ਪੀਂਦੇ ਆ। ਇਹਨਾਂ ਨੂੰ ਗਰੀਬੀਆਂ ਦਾ ਕੀ ਪਤਾ? ਇਹਨਾਂ ਨੇ ਕਦੇ ਕੜਬ ਦੇ ਟਾਂਡੇ, ਚਰੀ ਦੇ ਟਾਂਡੇ ਕਿਤੇ ਕੁਤਰੇ ਹੋਣ ਤਾਂ ਪਤਾ ਲੱਗੇ ਗਰੀਬੀ ਕੀ ਹੁੰਦੀ ਹੈ। ਹੁਣ ਫਿਰਦੇ ਨੇ, ਸਾਡੇ ਗੁਰੂ ਸਾਹਿਬ ਦੀ ਬਾਣੀ ਰੋਲਤੀ ਇਹਨਾਂ ਨੇ, ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਰੋਲਤੀ। ਉਹ ਦੂਜੇ ਕਾਂਗਰਸ ਵਾਲੇ ਨੇ ਉਹਨਾਂ ਨੇ ਟੈਂਕ ਚੜਾਤੇ। ਫੇਰ ਕਿਹੜੇ ਮੂੰਹ ਨਾਲ ਫਿਰਦੇ ਆ ਗਲੀਆਂ 'ਚ? ਯਾਰ ਮੈਂ ਸਮਾਂ ਕਮਾਲ ਮੰਨਦਾ ਇਹਨਾਂ ਦੀ ਹਿੰਮਤ ਹੀ ਮੈਂ ਇਹਨਾਂ ਦੀ, ਸ਼ਾਬਾਸ਼ ਤੇ ਨਾਂ ਦੀ। ਹਜੇ ਵੀ ਫਿਰਦੇ ਹੋ ਤੁਸੀਂ ਐਡੇ ਐਡੇ ਪਾਪ ਕਰਕੇ, ਕਹਿੰਦੇ ਮਾਫ ਕਰ ਦਿਓ ਸਾਨੂੰ। ਉਹ ਭਾਈ, ਮਾਫੀ ਗਲਤੀਆਂ ਦੀ ਹੁੰਦੀ ਹੈ, ਮਾਫੀ ਗੁਨਾਹਾਂ ਦੀ ਨਹੀਂ ਹੁੰਦੀ, ਗੁਨਾਹਾਂ ਦੀ ਸਜ਼ਾ ਹੁੰਦੀ ਹੈ।